ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਰਨੈਲ ਸਿੰਘ ਬੰਗੀ, ਮੀਤ ਪ੍ਰਧਾਨ ਪੰਜਾਬ ਦੋਧੀ ਡੇਅਰੀ ਯੂਨੀਅਨ ਵੱਲੋਂ ਸਾਰੇ ਹੀ ਪੰਜਾਬ ਦੇ ਦੋਧੀ ਸਾਥੀਆਂ ਨੂੰ ਅਤੇ ਡੇਅਰੀ ਵਾਲੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਕਿ ਜੋ 30 ਤਰੀਕ ਨੂੰ ਕਿਸਾਨਾਂ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਹੈ, ਉਸ ਦੇ ਮੱਦੇਨਜ਼ਰ ਦੋਧੀ ਡੇਅਰੀ ਯੂਨੀਅਨ 30 ਤਰੀਕ ਨੂੰ ਮੁਕੰਮਲ ਤੌਰ ਤੇ ਦੁੱਧ ਦਾ ਕਾਰੋਬਾਰ ਬੰਦ ਰੱਖੇਗੀ। ਸਵੇਰ ਦਾ ਟਾਈਮ ਕੋਈ ਵੀ ਦੋਧੀ ਸਾਥੀ ਦੁੱਧ ਲੈ ਕੇ ਨਹੀਂ ਆਵੇਗਾ ਤੇ ਨਾ ਹੀ ਕੋਈ ਡੇਅਰੀ ਵਾਲਾ ਵੀਰ ਆਪਣੀ ਡੇਅਰੀ ਖੋਲੂਗਾ। ਅਗਰ ਕੋਈ ਵੀ ਦੋਧੀ ਸਾਥੀ ਜਾਂ ਕੋਈ ਡੇਅਰੀ ਵਾਲਾ ਵੀਰ ਇਸ ਹੁਕਮ ਦੀ ਉਲੰਘਣਾ ਕਰਦਾ ਹੈ, ਤਾਂ ਉਹ ਆਪਣੇ ਨਫੇ ਨੁਕਸਾਨ ਦਾ ਜ਼ਿੰਮੇਵਾਰ ਆਪ ਹੋਵੇਗਾ, ਕਿਉਂਕਿ ਆਪਾਂ ਜੋ ਦੁੱਧ ਆ, ਉਹ ਕਿਸਾਨਾਂ ਦੇ ਘਰਾਂ ਚੋਂ ਲੈ ਕੇ ਆਉਣਾ, ਆਪਣੇ ਪਿੰਡਾਂ ਚੋਂ ਲੈ ਕੇ ਆਉਣਾ, ਤੇ ਆਪਾਂ ਵੀ ਇੱਕ ਕਿਸਾਨਾਂ ਦੇ ਪੁੱਤਰ ਆ। ਸੋ ਆਪਣਾ ਵੀ ਫਰਜ਼ ਬਣਦਾ ਹੈ ਕਿ ਬਾਕੀ ਦੀਆਂ ਟ੍ਰੇਡ ਯੂਨੀਅਨਾਂ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੋ ਇੱਕ ਮਹੀਨੇ ਤੋਂ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦਾ ਸਮਰਥਨ ਕਰਨ ਦਾ ਸਾਰਿਆਂ ਨੂੰ ਅਪੀਲ ਕੀਤੀ ਗਈ ਹੈ ਕਿ ਆਪੋ ਆਪਣਾ ਤੜਕੇ 7 ਵਜੇ ਤੋਂ ਲੈ ਕੇ 4 ਵਜੇ ਤਾਈਂ ਕਾਰੋਬਾਰ ਬੰਦ ਰੱਖਿਆ ਜਾਵੇ, ਤਾਂ ਜੋ ਕੇਂਦਰ ਦੀ ਗੂੰਗੀ ਤੇ ਬੋਲੀ ਸਰਕਾਰ ਨੂੰ ਜਗਾਇਆ ਜਾ ਸਕੇ, ਤਾਂ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਸੋ ਮੰਗਾਂ ਨੂੰ ਮਨਵਾਉਂਦੇ ਹੋਏ ਉਹਨਾਂ ਦੀ ਸਿਹਤ ਦੀ ਕਾਮਯਾਬੀ ਲਈ ਅਰਦਾਸ ਕਰੀਏ। ਇਸ ਕਰਕੇ ਸਮੁੱਚਾ ਦੋਧੀ ਵਰਗ ਪੰਜਾਬ ਦਾ ਉਹ ਆਪਣਾ ਕਾਰੋਬਾਰ ਬੰਦ ਰੱਖੂਗਾ ਤੇ ਜਿੱਥੇ ਕਿਤੇ ਵੀ ਧਰਨੇ ਲੱਗਣਗੇ, ਉਹ ਧਰਨਿਆਂ ਦੇ ਵਿੱਚ ਸ਼ਾਮਲ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼।
ਜੈ ਜਨਤਾ, ਜੈ ਸੰਘਰਸ਼।